ਮੰਮਾ, ਕੀ ਬਣਾ ਰਹੇ ਹੋ?
ਮੈਂ ਬੇਟਾ ਬਣਾ ਰਹੀ ਹਾਂ ਅੱਜ ਸਬਜ਼ੀ, ਤੇ ਅੱਜ ਘਰੇ ਕੋਈ ਸਬਜ਼ੀ ਹੈ ਨਹੀਂ ਸੀ, ਇਸ ਲਈ ਆਪਾਂ ਕੁਝ ਸਪੈਸ਼ਲ ਬਣਾ ਰਹੇ ਹਾਂ ਤੇ ਮਿੰਟਾਂ ਦੇ ਵਿੱਚ ਹੀ ਬਣ ਜਾਊਗਾ। ਤੇ ਆਪਾਂ ਨਾਲੇ ਸਾਰਿਆਂ ਨੂੰ ਦੱਸਦੇ ਹਾਂ ਵੀ ਜਦੋਂ ਘਰੇ ਕੁਝ ਨਾ ਹੋਵੇ ਤਾਂ ਤੁਸੀਂ ਇਹ ਸਬਜ਼ੀ ਤਿਆਰ ਕਰੋ, ਬਹੁਤ ਹੀ ਟੇਸਟੀ ਬਣਦੀ ਹੈ ਤੇ ਬਹੁਤ ਹੀ ਛੇਤੀ ਬਣਦੀ ਹੈਗੀ। ਤੇ ਵੀਡੀਓ ਨਾਲ ਜੁੜੇ ਰਹੋ ਤੁਸੀਂ, ਵੀਡੀਓ ਪੂਰੀ ਜ਼ਰੂਰ ਦੇਖਿਓ ਤੇ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਵੀ ਜ਼ਰੂਰ ਕਰਿਓ। ਹਾਂਜੀ, ਇਹਦੇ ਲਈ ਕੜਾਹੀ 'ਚ ਆਪਾਂ ਥੋੜਾ ਜਿਹਾ ਤੇਲ ਪਾ ਲਾਂਗੇ। ਉਸ ਤੋਂ ਬਾਅਦ ਇਹਨੂੰ ਕਰਾਂਗੇ ਆਪਾਂ ਚੰਗੀ ਤਰ੍ਹਾਂ ਗਰਮ। ਹਾਂਜੀ, ਤੇਲ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ ਤੇ ਉਸ ਤੋਂ ਬਾਅਦ ਆਪਾਂ ਗੈਸ ਨੂੰ ਰੱਖਾਂਗੇ ਸਲੋ ਫਲੇਮ ਤੇ, ਤੇ ਇਹਦੇ ਵਿੱਚ ਤੇਜ ਪੱਤਾ, ਦੋ ਲਾਲ ਮਿਰਚਾਂ ਤੇ ਇਹਦੇ ਸਵਾਦ ਲਈ ਥੋੜੀ ਜਿਹੀ ਦਾਲਚੀਨੀ ਬਿਲਕੁਲ, ਤੇ ਇੱਕ ਆਪਾਂ ਵੱਡੀ ਇਲਾਇਚੀ ਪਾਵਾਂਗੇ ਇਹ ਟੇਸਟ ਲਈ। ਇਹ ਦੇਖੋ, ਨਿੱਕੀਆਂ ਨਿੱਕੀਆਂ ਚੀਜ਼ਾਂ ਆਪਣੇ ਘਰੇ ਪਈਆਂ ਹੀ ਹੁੰਦੀਆਂ ਤੇ ਇਹਦੇ ਨਾਲ ਸਬਜ਼ੀ ਬਹੁਤ ਟੇਸਟੀ ਬਣੂਗੀ। ਤੇ ਫਿਰ ਆਪਾਂ ਉਦੋਂ ਬਾਅਦ ਕੱਟੇ ਨੇਗੇ ਪੰਜ ਛੇ ਪਿਆਜ਼। ਪਿਆਜ਼ ਘਰੇ ਹਰ ਟਾਈਮ ਮੌਜੂਦ ਹੁੰਦੇ ਆ ਤੇ ਇਹਨੂੰ ਆਪਾਂ ਵਿੱਚ ਪਾ ਦਾਂਗੇ। ਉਸ ਤੋਂ ਬਾਅਦ ਆਪਾਂ ਕੱਟੀਆਂ ਨੇਗੀਆਂ ਪੰਜ ਛੇ ਹਰੀਆਂ ਮਿਰਚਾਂ, ਉਹ ਵੀ ਇਹਦੇ ਵਿੱਚ ਪਾ ਦਾਂਗੇ। ਤੇ ਪਿਆਜ਼ ਨੂੰ ਆਪਾਂ ਜਦੋਂ ਤੱਕ ਗੋਲਡ ਬਰਾਊਨ ਨਹੀਂ ਹੁੰਦੇ, ਇਹਨਾਂ ਨੂੰ ਆਪਾਂ ਹਿਲਾਉਂਦੇ ਰਵਾਂਗੇ। ਹਾਂਜੀ, ਦੇਖੋ ਪਿਆਜ਼ ਦਾ ਕਲਰ ਬਿਲਕੁਲ ਚੇਂਜ ਹੋ ਗਿਆ। ਤੇ ਆਪਾਂ ਹੁਣ ਇਹਦੇ ਵਿੱਚ ਅੱਧਾ ਚਮਚ ਨਮਕ, ਅੱਧਾ ਚਮਚ ਲਾਲ ਮਿਰਚ, ਲਾਲ ਮਿਰਚ ਆਪਾਂ ਘੱਟ ਪਾਈ ਏ ਕਿਉਂਕਿ ਆਪਾਂ ਹਰੀ ਮਿਰਚ ਪਾਈ ਏ ਜ਼ਿਆਦਾ, ਤੇ ਅੱਧਾ ਚਮਚ ਹਲਦੀ, ਥੋੜਾ ਜਿਹਾ ਗਰਮ ਮਸਾਲਾ, ਧਨੀਆ ਪਾਊਡਰ, ਇਹ ਚੀਜ਼ਾਂ ਆਪਾਂ ਸਾਰੀਆਂ ਇਹਦੇ ਵਿੱਚ ਪਾ ਲਾਂਗੇ। ਉਸ ਤੋਂ ਬਾਅਦ ਥੋੜਾ ਜਿਹਾ ਆਪਾਂ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। 2-3 ਮਿੰਟ ਤੱਕ ਇਹਨੂੰ ਐਸੇ ਤਰ੍ਹਾਂ ਹੀ ਪਕਾ ਲਾਂਗੇ। ਹਾਂਜੀ, ਥੋੜੀ ਜਿਹੀ ਇਹਦੇ ਵਿੱਚ ਆਪਾਂ ਮੇਥੀ ਪਾਈ ਤੇ ਹੁਣ ਆਪਾਂ ਇਹ ਬਣ ਚੁੱਕੀ ਹੈ ਤੇ ਇਹਦੇ ਵਿੱਚ ਅੱਧਾ ਪੌਣਾ ਗਲਾਸ ਦੁੱਧ ਦਾ ਪਾ ਲਾਂਗੇ। ਗੈਸ ਨੂੰ ਤੁਸੀਂ ਸਲੋ ਹੀ ਰੱਖਿਓ। ਤੇ ਉਸ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਘਰ ਦੀ ਥੋੜੀ ਜਿਹੀ ਮਲਾਈ ਪਾ ਦਾਂਗੇ। ਤਾਜ਼ੇ ਦੁੱਧ ਦੀ ਮਲਾਈ ਹੋਵੇ ਇਹ, ਜਿਹੜੀ ਤੁਸੀਂ ਇਹਦੇ ਵਿੱਚ ਪਾਓਗੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
1 ਮਿੰਟ ਤੱਕ ਸਲੋ ਫਲੇਮ ਤੇ ਪਕਾਉਣ ਤੋਂ ਬਾਅਦ ਇਹ ਸਬਜ਼ੀ ਤਿਆਰ ਹੋ ਗਈ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਹਰਾ ਧਨੀਆ ਕੱਟ ਕੇ ਵਿੱਚ ਪਾ ਦਾਂਗੇ ਇਹਦੇ। ਤੇ ਇਹ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਹੈ ਤੇ ਬਹੁਤ ਘੱਟ ਟਾਈਮ ਦੇ ਵਿੱਚ ਤਿਆਰ ਹੋ ਜਾਂਦੀ ਹੈਗੀ। ਤੁਸੀਂ ਇਸ ਨੂੰ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਡੀ ਸਬਜ਼ੀ ਕਿਹੋ ਜਿਹੀ ਬਣੀ ਹੈਗੀ। ਤੇ ਇੱਕ ਵਾਰੀ ਤੁਸੀਂ ਇਹ ਸਬਜ਼ੀ ਬਣਾਈ ਤਾਂ ਤੁਹਾਡਾ ਬਾਰ-ਬਾਰ ਸਬਜ਼ੀ ਬਣਾਉਣ ਨੂੰ ਦਿਲ ਕਰੂਗਾ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ।